ਪੁਲਿਸ ਨੇ ਤਸ਼ੱਦਦ ਕੀਤੀ ਹੈ, ਜੋ ਪਹਿਲਾਂ ਮੀਟਿੰਗ ਸੱਦੀ ਗਈ, ਉਸ ਤੋਂ ਬਾਅਦ ਕਹਿੰਦੇ ਪਿੱਠ 'ਤੇ ਛੁਰਾ ਖੋਸਿਆ ਗਿਆ ਕਿਉਂਕਿ ਉਹਨੂੰ ਗ੍ਰਿਫਤਾਰੀ ਕੀਤੀ। ਪਹਿਲਾਂ ਫਸਟ ਰਿਐਕਸ਼ਨ ਇਸ ਦਾ ਕਿਆ ਹੈ?
ਬੁਲਡੋਜ਼ਰ ਲੈ ਕੇ ਆਏ, ਜੇਸੀਬੀ ਮਸ਼ੀਨਾਂ ਲੈ ਕੇ ਆਈਆਂ। ਇਹ ਸਾਰਿਆਂ ਨਾਲੋਂ ਘਿਨਾਉਣੀ ਹਰਕਤ ਆ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸਰਕਾਰ ਨੇ ਜਾਂ ਕਿਸੇ ਵੀ ਲੀਡਰ ਨੇ ਇਹੋ ਜਿਹਾ ਕੰਮ ਨਹੀਂ ਕਰਿਆ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ।
ਇਹ ਤੇ ਬਹੁਤ ਇੱਕ ਅਤਿ ਨਿੰਦਣਯੋਗ ਘਟਨਾ ਜੀ, ਜੋ ਪੰਜਾਬ ਦੇ ਵਿੱਚ ਬਣੀ ਕਾਲਾ ਦਿਨ ਮੰਨਿਆ ਜਾਊਗਾ। ਆਪਣੇ ਮੁੱਖ ਮੰਤਰੀ ਸਾਹਿਬ ਤਾਂ ਮੰਨ ਲਓ ਅੱਜ ਸੱਤਾ ਦੇ ਨਸ਼ਾ ਦੇ ਵਿੱਚ ਚੂਰ ਹੋ ਚੁੱਕੇ ਨੇ, ਜਿਹਨੇ ਆਪਣੇ ਆਪ ਨੂੰ ਇੱਕ ਤਰਫ ਤਾਂ ਇਹ ਕਹਿੰਦੇ ਮੈਂ ਕਿਸਾਨ ਦਾ ਪੁੱਤਰ ਹਾਂ ਤੇ ਦੂਸਰੇ ਤਰਫ ਕਿਸਾਨਾਂ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦੇ। ਤੇ ਇਹ ਤੇ ਹੁਣ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਨੇ ਉਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ, ਉਹਨਾਂ ਦੇ ਕੀ ਮਨਸਾ ਉਹਨਾਂ ਦੀ।
ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹਨਾਂ ਤੇ ਇੱਕ ਸੱਤਾ ਦਾ ਨਸ਼ਾ ਚੜਿਆ ਹੋਇਆ ਕਿ ਮੈਂ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਪਤਾ ਨਹੀਂ ਮੈਂ ਮੁੱਖ ਮੰਤਰੀ ਬਣਨਾ ਕੀ ਨਹੀਂ ਬਣਨਾ ਹੈਗਾ। ਇਸ ਲਈ ਉਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ, ਸੁਣਨ ਨੂੰ ਤਿਆਰ ਹੀ ਨਹੀਂ। ਇਹ ਤਾਂ ਪਹਿਲਾਂ ਤੋਂ ਹੀ ਪਲਾਨ ਸੀ, ਪ੍ਰੀ ਪਲਾਨਡ ਸੀਗਾ ਕਿ ਲੀਡਰਾਂ ਨੂੰ ਸੱਦੋ ਇੱਥੇ। ਜੇ ਲੀਡਰ ਮੋਰਚੇ ਦੇ ਵਿੱਚ ਰਹਿੰਦੇ ਤਾਂ ਇਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਜਾਂ ਮੋਰਚਾ ਟੁੱਟ ਜਾਣਾ ਹੀ ਸੀਗਾ।
ਮੁੱਖ ਮੰਤਰੀ ਸਾਹਿਬ ਬੜੇ ਛੋਟੇ ਲਹਿਜੇ ਦੇ ਵਿੱਚ ਸੋਚਦੇ ਨੇ, ਇਸ ਤਰ੍ਹਾਂ ਦੇ ਤਾਂ ਕੋਈ ਪਿੰਡਾਂ ਵਿੱਚ ਪੰਚ ਸਰਪੰਚ ਨਹੀਂ ਕਰਦੇ।
ਇਸ ਵਕਤ ਅਸੀਂ ਪੰਜਾਬ ਕਾਂਗਰਸ ਭਵਨ ਦੇ ਵਿੱਚ ਖੜੇ ਹਾਂ, ਜਿੱਥੇ ਜੋ ਬੀਤੇ ਦਿਨ ਕਿਸਾਨਾਂ ਉੱਤੇ ਤਸ਼ੱਦਦ ਹੋਈ ਹੈ ਬਾਰਡਰਾਂ ਦੇ ਉੱਤੇ, ਜਿਸ ਤਰ੍ਹਾਂ ਤਿੰਨ ਹਜ਼ਾਰ ਪੁਲਿਸ ਫੋਰਸ ਜਿਹੜੀ ਹੈ ਉਹ ਬਾਰਡਰਾਂ ਤੇ ਜਾ ਕੇ ਜੋ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਸ਼ਾਂਤਮਈ, ਉੱਥੇ ਜਾ ਕੇ ਟੈਂਟ ਉਖਾੜੇ ਗਏ, ਉਹਨਾਂ ਨੂੰ ਸਾਰਿਆਂ ਨੂੰ ਨਿਖੇਧਿਆ ਗਿਆ, ਗ੍ਰਿਫਤਾਰੀਆਂ ਕੀਤੀਆਂ ਗਈਆਂ। ਇਸ ਸਾਡੇ ਨਾਲ ਇਸ ਵਕਤ ਕਿਸਾਨ ਜੋ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰਦਾਰ ਸਾਹਿਬ, ਪਹਿਲਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਕੱਲ ਪੁਲਿਸ ਨੇ ਤਸ਼ੱਦਦ ਕੀਤੀ ਹੈ, ਜੋ ਪਹਿਲਾਂ ਮੀਟਿੰਗ ਸੱਦੀ ਗਈ, ਉਸ ਤੋਂ ਬਾਅਦ ਕਹਿੰਦੇ ਪਿੱਠ 'ਤੇ ਛੁਰਾ ਖੋਸਿਆ ਗਿਆ ਕਿਉਂਕਿ ਉਹਨੂੰ ਗ੍ਰਿਫਤਾਰੀ ਕੀਤੀ। ਪਹਿਲਾਂ ਫਸਟ ਰਿਐਕਸ਼ਨ ਇਸ ਦਾ ਕਿਆ ਹੈ?
ਇਸ ਬਹੁਤ ਮਾੜੀ ਗੱਲ ਆ ਕਿ ਪਹਿਲਾਂ ਤਾਂ ਉਹਨਾਂ ਨੂੰ ਮੀਟਿੰਗ ਲਈ ਸੱਦਿਆ, ਉਸ ਤੋਂ ਬਾਅਦ ਜਦੋਂ ਉਹ ਚੰਡੀਗੜ੍ਹ ਦੀ ਹੱਦ ਦੇ ਵਿੱਚ ਤਾਂ ਕੁਝ ਕਰ ਨਹੀਂ ਸਕਦੇ ਸੀ, ਜਦੋਂ ਪੰਜਾਬ ਦੀ ਹੱਦ ਦੇ ਵਿੱਚ ਪਹੁੰਚੇ ਉਹਨਾਂ ਨੂੰ ਗ੍ਰਿਫਤਾਰ ਕਰਨਾ, ਅੰਦੋਲਨ ਨੂੰ ਸਾਬੋਤਾਜ ਕਰਨਾ, ਅੰਦੋਲਨ ਨੂੰ ਤੋੜਨਾ, ਇਹ ਇੱਕ ਸਾਡਾ ਸੰਵਿਧਾਨਕ ਹੱਕ ਆ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਕਿਤੇ ਵੀ ਕਰ ਸਕਦੇ ਆ। ਕਿ ਸ਼ਾਂਤਮਈ ਕਿਸਾਨ ਅੰਦੋਲਨ ਕਰ ਰਹੇ ਸੀ, ਉਹਨਾਂ ਦੇ ਲੀਡਰਾਂ ਨੂੰ ਗ੍ਰਿਫਤਾਰ ਕਰਿਆ, ਜਦ ਉਹਨਾਂ ਨਾਲ ਗੱਲ ਮੁਕਾਉਂਦੇ ਕਿ ਤੁਸੀਂ ਅੰਦੋਲਨ ਕਿਵੇਂ ਖਤਮ ਕਰਨ, ਜਾਂ ਉਹਨਾਂ ਦੀਆਂ ਹੱਕੀ ਮੰਗਾਂ ਸੀ ਜਿਹੜੀਆਂ ਉਹ ਮੰਨਦੇ, ਪਰ ਇਸ ਤਰ੍ਹਾਂ ਜੇ ਇਹਨਾਂ ਨੇ ਕਰਿਆ ਪੰਜਾਬ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ, ਕਿ ਨਿਹੱਕੇ ਲੋਕਾਂ ਦੇ ਉੱਤੇ ਅਤਿਆਚਾਰ ਕਰਕੇ ਉਹਨਾਂ ਨੂੰ ਰਾਤ ਨੂੰ ਕੱਢ ਕੇ ਉੱਥੇ ਹਨੇਰੇ ਦੇ ਵਿੱਚ ਕੋਈ ਕਿਵੇਂ ਬੈਠਾ, ਕੋਈ ਕਿਵੇਂ ਬੈਠਾ ਸੀ, ਉਹਨਾਂ ਦਾ ਸਮਾਨ ਦੀ ਭੰਨ ਤੋੜ ਕਰੀ, ਬੁਲਡੋਜ਼ਰ ਲੈ ਕੇ ਆਏ, ਜੇਸੀਬੀ ਮਸ਼ੀਨਾਂ ਲੈ ਕੇ ਆਈਆਂ। ਇਹ ਸਾਰਿਆਂ ਨਾਲੋਂ ਘਿਨਾਉਣੀ ਹਰਕਤ ਆ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸਰਕਾਰ ਨੇ ਜਾਂ ਕਿਸੇ ਵੀ ਲੀਡਰ ਨੇ ਇਹੋ ਜਿਹਾ ਕੰਮ ਨਹੀਂ ਕਰਿਆ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ।
ਇੱਕ ਪਾਸੇ ਪੀਲਾ ਜਿਹੜਾ ਪੰਜਾ ਸੀਗਾ ਉਹ ਕਹਿੰਦੇ ਨਸ਼ਿਆਂ ਵਿਰੁੱਧ ਚਲਾਉਣਾ ਸੀਗਾ, ਪਰ ਉਹੀ ਪੀਲਾ ਪੰਜਾ ਜਿਹੜਾ ਹੈ ਉਹ ਕਿਸਾਨਾਂ ਦੇ ਉੱਤੇ ਚੱਲਿਆ ਕੱਲ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤੇ ਬਹੁਤ ਇੱਕ ਅਤਿ ਨਿੰਦਣਯੋਗ ਘਟਨਾ ਜੀ, ਜੋ ਪੰਜਾਬ ਦੇ ਵਿੱਚ ਬਣੀ ਕਾਲਾ ਦਿਨ ਮੰਨਿਆ ਜਾਊਗਾ। ਤੇ ਰਾਤ ਨੂੰ ਨਿਹੱਥੇ ਮਤਲਬ ਕਿਸਾਨਾਂ ਦੇ ਜਿਹੜੀ ਪੰਜਾਬ ਸਟੇਟ ਆ, ਉਹ ਤਾਂ ਕਿਸਾਨ ਤੇ ਸਰਵਾਈਵ ਕਰ ਰਹੀ ਆ। ਤੁਸੀਂ ਜੇ ਕਿਸਾਨ ਦਾ ਹੀ ਲੱਕ ਤੋੜਤਾ ਤੇ ਪੰਜਾਬ ਕਿੱਦਾਂ ਸਰਵਾਈਵ ਕਰੂਗਾ? ਇਹ ਸੋਚਣ ਵਾਲੀ ਗੱਲ ਆ ਨਾ ਜੀ। ਇਹ ਤੇ ਆਪਣੇ ਮੁੱਖ ਮੰਤਰੀ ਸਾਹਿਬ ਤਾਂ ਮਤਲਬ ਅੱਜ ਸੱਤਾ ਦੇ ਨਸ਼ਾ ਦੇ ਵਿੱਚ ਚੂਰ ਹੋ ਚੁੱਕੇ ਨੇ, ਜਿਹਨੇ ਆਪਣੇ ਆਪ ਨੂੰ ਇੱਕ ਤਰਫ ਤਾਂ ਇਹ ਕਹਿੰਦੇ ਮੈਂ ਕਿਸਾਨ ਦਾ ਪੁੱਤਰ ਆ ਤੇ ਦੂਸਰੇ ਤਰਫ ਕਿਸਾਨਾਂ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦੇ। ਤੇ ਇਹ ਤੇ ਹੁਣ ਮੁੱਖ ਮੰਤਰੀ ਸਾਹਿਬ ਵੀ ਦੱਸ ਸਕਦੇ ਨੇ ਉਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ, ਉਹਨਾਂ ਦੇ ਕੀ ਮਨਸਾ ਉਹਨਾਂ ਦੀ।
ਜਿਸ ਤਰ੍ਹਾਂ ਕਹਿੰਦੇ ਕਿਸਾਨ ਦੇ ਪੁੱਤ ਆ ਮੈਂ, ਕਿਸਾਨਾਂ ਦਾ ਪੁੱਤ ਹਾਂ, ਕਿਸਾਨਾਂ ਦੀ ਗੱਲ ਸੁਣੂਗਾ, ਪਰ ਉਹ ਗੱਲ ਤੁਹਾਨੂੰ ਲੱਗਦਾ ਵੀ ਚੰਗੀ ਤਰ੍ਹਾਂ ਕਹਿੰਦੇ ਜ਼ਿਆਦਾ ਹੀ ਸੁਣ ਲਈ ਚੰਗੀ ਤਰ੍ਹਾਂ ਇਹ ਗੱਲ?
ਉਹ ਗੱਲ ਤਾਂ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਚੁੱਕੇ, ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ। ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਵੀ, ਚਾਹੇ ਮਾਸਟਰ ਹੋਣ ਉਹ, ਚਾਹੇ ਉਹ ਹੋਰ ਡਿਪਾਰਟਮੈਂਟ ਹੋਵੇ, ਚਾਹੇ ਤਹਿਸੀਲਦਾਰ ਹੋਣ, ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹਨਾਂ ਤੇ ਇੱਕ ਸੱਤਾ ਦਾ ਨਸ਼ਾ ਚੜਿਆ ਹੋਇਆ ਕਿ ਮੈਂ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਪਤਾ ਨਹੀਂ ਮੈਂ ਮੁੱਖ ਮੰਤਰੀ ਬਣਨਾ ਕੀ ਨਹੀਂ ਬਣਨਾ ਹੈਗਾ। ਇਸ ਲਈ ਉਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ, ਸੁਣਨ ਨੂੰ ਤਿਆਰ ਹੀ ਨਹੀਂ ਹੈ।
ਕਿਸ ਤਰ੍ਹਾਂ ਦੇ ਜੋ ਹਾਲਾਤ ਗੱਲ ਭਾਣਾ ਹੀ ਕਹਿ ਦਈਏ, ਕਹਿੰਦੇ ਭਾਣਾ ਵਰਤਿਆ ਗਿਆ ਵੀ ਲੀਡਰ ਜਿਹੜੇ ਮੇਨ ਮੇਨ ਲੀਡਰ ਸੀਗੇ, ਕਹਿੰਦੇ ਉਹ ਮੀਟਿੰਗ ਤੇ ਸੱਦੇ ਗਏ, ਪਹਿਲਾਂ ਕੇਂਦਰ ਨਾਲ ਮੀਟਿੰਗ ਹੋਈ। ਹਾਲਾਂਕਿ ਕੇਂਦਰ ਨੇ ਇਹ ਗੱਲ ਕੀਤੀ ਕਿ ਬੜੀ ਸ਼ਾਂਤਮਈ ਮੀਟਿੰਗ ਹੋਈ, ਪਰ ਜਦੋਂ ਇੱਥੋਂ ਨਿਕਲੇ ਕਹਿੰਦੇ ਉਹ ਸ਼ਾਂਤਮਈ ਮੀਟਿੰਗ ਦਾ ਕਹਿੰਦੇ ਪਲਾਨ ਹੀ ਕੁਝ ਹੋਰ ਸੀਗਾ।
ਇਹ ਤਾਂ ਪਹਿਲਾਂ ਤੋਂ ਹੀ ਪਲਾਨਿੰਗ ਸੀ, ਪ੍ਰੀ ਪਲਾਨਡ ਸੀਗਾ ਕਿ ਲੀਡਰਾਂ ਨੂੰ ਸੱਦੋ ਇੱਥੇ। ਜੇ ਲੀਡਰ ਮੋਰਚੇ ਦੇ ਵਿੱਚ ਰਹਿੰਦੇ ਤਾਂ ਇਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਜਾਂ ਮੋਰਚਾ ਟੁੱਟ ਦੇਣਾ ਹੀ ਸੀਗਾ। ਕਿ ਲੀਡਰਾਂ ਨੂੰ ਸੱਦ ਲਿਆ, ਲੀਡਰਾਂ ਦੇ ਨਾਲ ਹੋਰ ਬੰਦੇ ਵੀ ਆ ਗਏ, ਉੱਥੇ ਬੰਦਿਆਂ ਦੀ ਜਿਹੜੀ ਸਟਰੈਂਥ ਉਹ ਘਟ ਗਈ, ਤਾਂ ਕਰਕੇ ਇਹਨਾਂ ਨੇ ਅੱਡੋ ਪਾੜ ਕਰਕੇ ਇਹਨਾਂ ਨੇ ਮੋਰਚੇ ਨੂੰ ਖਤਮ ਕਰ ਦਿੱਤੀ। ਇਹ ਸਾਜ਼ਿਸ਼ ਸੀ। ਜੋ ਲੁਧਿਆਣੇ ਦੀ ਜਿਮਨੀ ਚੋਣ ਹੋਣੀ ਆ, ਉਹ ਬੀਜੇਪੀ ਨਾਲ ਰਲ ਕੇ ਲੜ ਰਹੇ।
ਕਿਆ ਮੰਗ ਆ ਤੁਹਾਡੀ, ਜੋ ਇਹ ਕਿਆ ਤੁਹਾਡੀ ਮੰਗਾਂ ਕਿਆ ਨੇ ਇਸ ਵਕਤ?
ਸਾਡੀਆਂ ਮੰਗਾਂ ਨੇ ਕਿ ਇਹ ਸੰਘਰਸ਼ ਚਾਲੂ ਰੱਖਣਾ ਚਾਹੀਦਾ ਸੀ। ਜੇ ਇਹਨਾਂ ਨੂੰ ਇਹ ਕਿਹੜਾ ਕਿਤੇ ਬੈਠੇ ਸੀ, ਜਦ ਕਿ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਇਹਨਾਂ ਨੂੰ ਰੋਕਿਆ, ਪੰਜਾਬ ਸਰਕਾਰ ਨੇ ਰੋਕਿਆ, ਤਾਂ ਇਹ ਬੈਠੇ ਉੱਥੇ। ਜੇ ਇਹਨਾਂ ਨੂੰ ਜਾਣ ਦਿੰਦੇ, ਜਿੱਥੇ ਮਰਜ਼ੀ ਪ੍ਰੋਟੈਸਟ ਕਰਦੇ, ਕੋਈ ਜਗ੍ਹਾ ਦੇ ਦਿੰਦੇ ਇਹਨਾਂ ਨੂੰ, ਚਾਹੇ ਜਿੱਥੇ ਮਰਜ਼ੀ ਦਿੰਦੇ। ਜਿਵੇਂ ਪਹਿਲਾਂ ਦਿੱਲੀ ਬੈਠੇ ਸੀ, ਕੁਝ ਨਹੀਂ ਕਹਿੰਦੇ ਸੀ ਇਹ ਕਿਸੇ ਨੂੰ। ਇਹ ਸ਼ਾਂਤਮਈ ਪ੍ਰੋਟੈਸਟ ਪ੍ਰੋਟੈਸਟ ਕਰ ਰਹੇ ਸੀ, ਇਹਨਾਂ ਨੂੰ ਕਰਨਾ ਦੇਣਾ ਚਾਹੀਦਾ ਸੀ।
ਇੱਕ ਆਖਰ ਵਿੱਚ ਕਹਿੰਦੇ ਵੀ ਜਿਹੜੀ ਆਖਰੀ ਮੀਟਿੰਗ ਹੋਈ ਸੀ, ਕਹਿੰਦੇ ਉਹ ਚੋਂ ਮੰਗਾਂ ਨਹੀਂ ਮੰਨੀਆਂ ਗਈਆਂ ਸੀਗੀਆਂ, ਤਾਲੁਕ ਨਹੀਂ ਬੈਠਿਆ ਗਿਆ, ਕਹਿੰਦੇ ਜਿਸ ਮਾਨ ਸਾਹਿਬ ਗੁੱਸੇ ਹੋ ਗਏ ਸੀਗੇ ਵੀ ਉਹ ਉੱਥੋਂ ਨਿਕਲ ਗਏ ਸੀਗੇ ਸਾਰੇ। ਕਿਤੇ ਐਂ ਤਾਂ ਨਹੀਂ ਉਹੀ ਗੁੱਸਾ ਜਿਹੜਾ ਸੀਗਾ ਉਹ ਗੁੱਸਾ ਕੱਢਿਆ ਗਿਆ ਇਸ ਚੀਜ਼ ਦੇ ਉੱਤੇ?
ਹੋ ਸਕਦਾ ਜੀ, ਇਹ ਵੀ ਹੋ ਸਕਦਾ ਤੁਹਾਡੀ ਗੱਲ, ਕਿਉਂਕਿ ਮੁੱਖ ਮੰਤਰੀ ਸਾਹਿਬ ਬੜੇ ਛੋਟੇ ਲਹਿਜੇ ਦੇ ਵਿੱਚ ਸੋਚਦੇ ਨੇ। ਇਸ ਤਰ੍ਹਾਂ ਦੇ ਤਾਂ ਕੋਈ ਪਿੰਡਾਂ ਵਿੱਚ ਪੰਚ ਸਰਪੰਚ ਨਹੀਂ ਕਰਦੇ। ਜਦੋਂ ਉਹਨਾਂ ਨੂੰ ਬੁਲਾਇਆ ਮਣੀ ਜਿਹੜੇ ਆਪਣੇ ਲੀਡਰ ਸਾਹਿਬਾਨ ਸੀਗੇ ਕਿਸਾਨ ਕਿਸਾਨੀ ਸੰਘਰਸ਼ ਦੇ, ਉਹਨਾਂ ਨਾਲ ਗੱਲ ਕਰਨੀ ਸੀ ਕਿ ਉਹਨਾਂ ਨਾਲ ਤਲਖੀ ਕਰਨੀ ਸੀਗੀ? ਗੱਲ ਇੱਕ ਇੱਕ ਮੀਟਿੰਗ 'ਚ ਸਿਰੇ ਨਹੀਂ ਚੜ੍ਹਦੀ, ਦੂਸਰੀ 'ਚ ਚੜ੍ਹ ਜਾਂਦੀ, ਤੀਸਰੀ 'ਚ ਚੜ੍ਹ ਜਾਂਦੀ। ਇਸ ਤਰ੍ਹਾਂ ਥੋੜ੍ਹੀ ਹੈ ਕਿ ਤੁਸੀਂ ਉਹਨਾਂ ਦੇ ਉਹ ਬੁਲਾ ਕੇ ਤੇ ਉਹਨਾਂ ਦੀ ਉੱਥੇ ਬੇਇੱਜ਼ਤੀ ਕਰੋ ਔਰ ਉਹਨਾਂ ਨੂੰ ਆਪਣੀ ਮਤਲਬ ਮੀਟਿੰਗ ਦੇ ਵਿੱਚੋਂ ਗੈਟ ਆਊਟ ਕਰ ਦਿਓ।
ਕਿਤੇ ਨਾ ਕਿਤੇ ਗੈਟ ਆਊਟ ਦਾ ਅਸਰ ਪਿਆ ਤਾਂ ਸਾਡੇ ਨਾਲ ਇਸ ਵਕਤ ਪੰਜਾਬ ਕਾਂਗਰਸ ਦੇ ਜਿਹੜੇ ਕਿਸਾਨ ਵਿੰਗ ਦੇ ਲੀਡਰ ਮੌਜੂਦ ਸੀਗੇ, ਤਾਂ ਉਹਨਾਂ ਸਾਫ਼ ਤੌਰ ਤੇ ਕਹਿਣਾ ਕਿ ਕੱਲ ਜੋ ਵੀ ਘਟਨਾ ਵਾਪਰੀ ਹੈ ਉਹ ਸਰਕਾਰ ਦੀ ਉਹ ਪ੍ਰੀ ਪਲਾਨ ਸੀਗਾ, ਇਹ ਪਲਾਨ ਕੀਤਾ ਗਿਆ ਵੀ ਪਹਿਲਾਂ ਉਹਨਾਂ ਨੂੰ ਬੁਲਾਇਆ ਗਿਆ, ਫਿਰ ਉਸ ਤੋਂ ਬਾਅਦ ਗ੍ਰਿਫਤਾਰੀਆਂ ਹੋਈਆਂ।
ਪਿਆ ਜੀ।
ਹਾਲਾਂਕਿ ਇਸ ਚੀਜ਼ ਦਾ ਮੁੱਦਾ ਉਹ ਕੱਲ ਜਿਹੜਾ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਰਿਹਾ, ਕਹਿੰਦੇ ਉਸ ਦੇ ਵਿੱਚ ਇਸ ਨੂੰ ਜ਼ਰੂਰ ਚੁੱਕਾਂਗੇ। ਮੈਂ ਅਭਿਸ਼ੇਕ, ਰਿਆਸਤ, ਚੰਡੀਗੜ੍ਹ।